ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ।